ਸ਼੍ਰੀ ਰਾਮ ਤੀਰਥ ਵਿਖੇ ਵੱਖ-ਵੱਖ ਪਿਛੜੀਆਂ ਸ਼੍ਰੇਣੀਆਂ ਦੇ ਹੱਕ ਵਿੱਚ ਰਿਜਰਵੇਸ਼ਨ ਦੇ ਆਏ ਫੈਸਲੇ ਨੂੰ ਸਮੁੱਚੇ ਵਾਲਮੀਕੀ ਭਾਈਚਾਰੇ ਦੀ ਇਤਿਹਾਸਿਕ ਜਿੱਤ ਦੱਸਦਿਆਂ ਸਮੂਹ ਵਰਗ ਨੂੰ ਵਧਾਈ ਦਿੱਤੀ ਗਈ ਅਤੇ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਇਹ ਵਿਚਾਰ ਇੱਕ ਪ੍ਰੈਸ ਮਿਲਣੀ ਦੌਰਾਨ ਵਾਲਮੀਕੀ, ਮਜ਼੍ਹਬੀ ਸਿੱਖ ਅਤੇ ਰਵਿਦਾਸ ਭਾਈਚਾਰੇ ਨਾਲ ਸੰਬੰਧਿਤ ਜਾਤੀਆਂ ਨੂੰ ਮਾਨਯੋਗ ਸੁਪਰੀਮ ਕੋਰਟ ਤੋਂ ਰਿਜ਼ਰਵੇਸ਼ਨ ਪ੍ਰਾਪਤੀ ਜਿੱਤ ਹਾਸਿਲ ਹੋਣ ਤੇ ਹਾਸਿਲ ਕਰਨ ਤੇ ਅੱਜ ਧੂਣਾ ਸਾਹਿਬ ਟਰੱਸਟ ਗੱਦੀ ਨਸ਼ੀਨ ਸੰਤ ਮਲਕੀਤ ਨਾਥ ਮੰਦਿਰ ਗੁਰੂ ਗਿਆਨ ਨਾਥ ਸੰਤ ਗਿਰਧਾਰੀ ਨਾਥ ਚੇਅਰਮੈਨ ਓਮ ਪ੍ਰਕਾਸ਼ ਗੱਬਰ ਪੰਜਾਬ ਹੋਮਗਾਰਡ ਐਸਐਸਪੀ ਜਸਕਰਨ ਸਿੰਘ। ਇਸ ਫੈਸਲੇ ਤੋਂ ਬਾਅਦ ਜਿੱਥੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਗਿਆ, ਉੱਥੇ ਹੀ ਉਹਨਾਂ ਨੇ ਕਿਹਾ ਕਿ ਇਹ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਨਾਲ ਸਮੁੱਚੇ ਭਾਈਚਾਰੇ ਦੀ ਇਤਿਹਾਸਿਕ ਜਿੱਤ ਹੋਈ ਹੈ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਦਾ ਭਰਪੂਰ ਫਾਇਦਾ ਪਹੁੰਚੇਗਾ। ਇਸ ਮੌਕੇ ਬਿੱਟੂ ਨੰਗਲੀ, ਬਲਵੰਤ ਨਾਥ, ਮਨਜੀਤ ਖਾਸਾ ਸਮੇਤ ਸੰਗਤਾਂ ਹਾਜ਼ਰ ਸਨ।
ਹਰ ਹਰ ਵਾਲਮੀਕੀ। ਧੰਨ ਧੰਨ ਸਤਿਗੁਰ ਗਿਆਨਨਾਥ ਮਹਾਰਾਜ ਜੀ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ, ਜਿੱਥੇ ਮਹਾਂਪੁਰਖਾਂ ਕੋਲ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਸੱਤ ਜੱਜਾਂ ਦੀ ਪੀਠ ਦੇ ਉੱਤੇ ਪੰਜਾਬ ਦੇ ਵਾਲਮੀਕੀ ਤੇ ਮਜ਼੍ਹਬੀ ਸਿੱਖ ਪਿਛਲੇ ਉਣੰਜਾ ਸਾਲ ਤੋਂ ਜਿਹੜੀ ਇਹ ਲੜਾਈ ਲੜ ਰਹੇ ਸੀ, ਉਹ ਫਾਈਨਲੀ ਸੱਤ ਜੱਜਾਂ ਦੇ ਬੈਂਚ ਦੇ ਉੱਤੇ ਛੇ ਇੱਕ ਦੇ ਨਾਲ ਡਿਸਾਈਡ ਹੋਈ ਆ। ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਆਪਣੇ ਈਸ਼ਟ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਅਤੇ ਮਹਾਂਪੁਰਖਾਂ ਤੋਂ ਆਸ਼ੀਰਵਾਦ ਲੈਣ ਆਏ ਹਾਂ ਅਤੇ ਉਹਨਾਂ ਦਾ ਕੋਟਨ ਕੋਟ ਸ਼ੁਕਰਾਨਾ ਕਰਨ ਆਏ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਜਿਹੜੀ ਪੰਜਾਬ ਤੋਂ ਲੜਾਈ ਲੜੀ ਗਈ ਸੀ, ਅੱਜ ਪੂਰੇ ਭਾਰਤ ਦੇ ਜਿੱਥੇ ਜਿੱਥੇ ਵੀ ਸਾਡਾ ਵਾਲਮੀਕ ਸਮਾਜ ਬੈਠਾ, ਉੱਥੇ ਸਾਰੇ ਦੇਸ਼ ਦੇ ਵਿੱਚ ਇਸ ਜੱਜਮੈਂਟ ਦਾ ਫਾਇਦਾ ਮਿਲੇਗਾ। ਇਹ ਜੱਜਮੈਂਟ ਜਿਹੜੀ ਆਈ ਆ, ਉਹ ਪੂਰੇ ਭਾਰਤ ਦੇ ਵਿੱਚ ਲਗਭਗ ਚਾਰ ਕਰੋੜ ਜਿਹੜੀ ਸਾਡੀ ਆਬਾਦੀ ਆ, ਕਿ ਪੰਜਾਬ ਦੇ ਵਿੱਚ ਤੇ ਚਾਲੀ ਲੱਖ ਦੇ ਕਰੀਬ ਆ, ਪਰ ਪੂਰੇ ਭਾਰਤ ਦੇ ਵਿੱਚ ਲਗਭਗ ਚਾਰ ਕਰੋੜ ਜਿਹੜੀ ਸਾਡੀ ਸਮਾਜ ਦੀ ਆਬਾਦੀ ਹੈ, ਇਹ ਵੱਖਰੀ ਵੱਖਰੀ ਸਟੇਟਾਂ ਦੇ ਵਿੱਚ ਉੱਥੇ ਸਾਰਿਆਂ ਨੂੰ ਇਹਦਾ ਜਿਹੜਾ ਫਾਇਦਾ ਹੋਏਗਾ। ਸੋ ਇਸ ਕਰਕੇ ਅਸੀਂ ਜਿਹੜਾ ਸਾਡਾ ਫਰਜ਼ ਬਣਦਾ ਸੀ ਕਿ ਸਭ ਤੋਂ ਪਹਿਲਾਂ ਅਸੀਂ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ ਦੇ ਵਿੱਚ ਅਤੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਜਾ ਕੇ ਇਸ ਗੱਲ ਦਾ ਸ਼ੁਕਰਾਨਾ ਕਰਕੇ ਆਈਏ। ਇਸ ਕਰਕੇ ਅੱਜ ਅਸੀਂ ਇੱਥੇ ਪਹੁੰਚੇ ਸੀ ਅਤੇ ਅਸੀਂ ਸ਼ੁਕਰਾਨਾ ਹੀ ਕਰ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਜਸਕਰਨ ਜੀ, ਜਿੱਦਾਂ ਬਾਰਾਂ ਪਰਸੈਂਟ ਜਿਹੜਾ ਕੇਸ ਤੁਸੀਂ ਜਿੱਤਿਆ ਵਾ, ਉਹਦੇ ਵਿੱਚ ਕੀ ਕੀ ਤੁਹਾਨੂੰ ਨੁਕਸਾਨ ਹੋ ਰਿਹਾ ਸੀ ਕੌਮ ਨੂੰ?
ਉਹਦੇ ਵਿੱਚ ਇਸ ਤਰ੍ਹਾਂ ਸੀ ਕਿ ਜਿਹੜੀ ਪੰਜਾਬ ਦੇ ਵਿੱਚ ਉੱਨੀ ਸੌ ਪਝੱਤਰ ਦੇ ਵਿੱਚ ਜਿਹੜਾ ਰਾਖਵਾਂਕਰਨ ਦਿੱਤਾ ਗਿਆ ਸੀ, ਉਹ ਰਾਖਵਾਂਕਰਨ ਭਾਰਤੀ ਸੰਵਿਧਾਨ ਦੇ ਅਨੁਛੇਦ ਸੋਲਾਂ ਚਾਰ ਦੇ ਨਾਲ ਦਿੱਤਾ ਗਿਆ ਸੀ, ਜਿਸ ਨੂੰ ਜਿਹੜਾ ਦੂਸਰੇ ਭਾਈਚਾਰਿਆਂ ਵੱਲੋਂ ਜਿਹੜਾ ਸੀ ਚੈਲੰਜ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਸ ਨੂੰ ਗੈਰ ਸੰਵਿਧਾਨਕ ਕਰਾਰ ਦੇ ਦਿੱਤਾ ਹੈ।
ਇਹ ਇੱਕ ਜੱਜਮੈਂਟ ਸੀ E V Chinnaiah versus State of Andhra Pradesh, ਉਹਦੇ ਹਵਾਲੇ ਦੇ ਨਾਲ ਇਹਨੂੰ ਗੈਰ ਸੰਵਿਧਾਨਕ ਕਿਹਾ ਗਿਆ ਸੀ, ਜਿਸ ਤੋਂ ਬਾਅਦ ਸਾਰਾ ਸਮਾਜ ਜਿਹੜਾ ਸੀ ਉਹ ਸੁਪਰੀਮ ਕੋਰਟ ਵਿਖੇ ਚਲਾ ਗਿਆ ਅਤੇ ਉਸ ਹਾਈ ਕੋਰਟ ਦੇ ਫੈਸਲੇ ਦੇ ਉੱਤੇ ਰੋਕ ਲਗਾਈ ਗਈ ਸੀ। ਇਸ ਤੋਂ ਬਾਅਦ ਵੀਹ ਸੌ ਵੀਹ ਦੇ ਵਿੱਚ ਪੰਜ ਜੱਜਾਂ ਦੀ ਸੰਵਿਧਾਨਕ ਪੀਠ ਦੇ ਉੱਤੇ ਫੈਸਲਾ ਜਿਹੜਾ ਸੀ ਉਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਹੱਕ ਦੇ ਵਿੱਚ ਆਈ ਸੀ, ਜਿਸ ਨੂੰ ਦੁਬਾਰਾ ਰਿਵਿਊ ਦੂਸਰੇ ਭਾਈਚਾਰੇ ਵੱਲੋਂ ਕੀਤਾ ਗਿਆ ਸੀ, ਜਿਸ ਕਾਰਨ ਪੰਜ ਜੱਜ ਸਾਹਿਬਾਨ ਦੇ ਬੈਂਚ ਤੋਂ ਇਹ ਜਿਹੜਾ ਫੈਸਲਾ ਸੀ ਉਹ ਸੱਤ ਜੱਜ ਸਾਹਿਬਾਨ ਦੇ ਪੀਠ ਦੇ ਉੱਤੇ ਸ਼ਿਫਟ ਕਰ ਦਿੱਤਾ ਗਿਆ ਸੀ, ਜਿਸ ਦੀ ਸੁਣਵਾਈ ਫਰਵਰੀ ਦੇ ਵਿੱਚ ਹੋਈ ਹੈ ਅਤੇ ਹੁਣ ਉਸ ਦੀ ਜਿਹੜੀ ਜੱਜਮੈਂਟ ਦਾ ਜਿਹੜਾ ਰਿਜ਼ਲਟ ਆ ਫਾਈਨਲ, ਉਹ ਇੱਕ ਅਗਸਤ ਜਿਹੜਾ ਦੋ ਹਜ਼ਾਰ ਚੌਵੀ ਨੂੰ ਆ ਗਿਆ, ਜਿਹਦੇ ਵਿੱਚ ਛੇ ਜੱਜ ਸਾਹਿਬਾਨ ਨੇ, ਸੱਤਾਂ ਵਿੱਚੋਂ ਛੇ ਜੱਜ ਸਾਹਿਬਾਨ ਨੇ ਇਸ ਗੱਲ ਦੇ ਉੱਤੇ ਮੋਹਰ ਲਾਈ ਹੈ ਕਿ ਜਿਹੜੀ ਸਟੇ ਸੂਬਾ ਸਰਕਾਰ ਨੇ ਮਜ਼੍ਹਬੀ ਸਿੱਖਾਂ ਤੇ ਵਾਲਮੀਕ ਸਮਾਜ ਨੂੰ ਜਿਹੜਾ ਵੱਖਰੇ ਤੌਰ 'ਤੇ ਸਾਢੇ ਬਾਰਾਂ ਪ੍ਰਤੀਸ਼ਤ ਪੱਚੀ ਪ੍ਰਤੀਸ਼ਤ ਦੇ ਵਿੱਚੋਂ, ਕੁੱਲ ਪੱਚੀ ਪ੍ਰਤੀਸ਼ਤ ਦੇ ਵਿੱਚੋਂ ਜਿਹੜੀ ਉਪਵਰਗੀਕਰਨ ਕਰਕੇ ਜਿਹੜਾ ਰਾਖਵਾਂਕਰਨ ਦਿੱਤਾ, ਉਹ ਪੂਰੀ ਤਰ੍ਹਾਂ ਨਾਲ ਸੰਵਿਧਾਨਕ ਆ। ਪਰ ਇਸ ਦੇ ਨਾਲ ਹੀ ਸਾਡੇ ਲਈ ਇੱਕ ਚਿੰਤਾ ਵਾਲੀ ਗੱਲ ਇਹ ਹੈ ਕਿ ਜਿਹੜੀ ਜਸਟਿਸ ਪੰਕਜ ਮਿੱਤਲ ਜੀ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਹੁਣ ਸ਼ਡਿਊਲ ਕਾਸਟ ਦੇ ਅੰਦਰ ਕ੍ਰੀਮੀ ਲੇਅਰ ਲੈ ਕੇ ਆਉਣੀ ਚਾਹੀਦੀ ਹੈ ਅਤੇ ਇੱਕ ਹੀ ਜਨਰੇਸ਼ਨ ਤੱਕ ਇਸ ਦਾ ਲਾਭ ਦੇਣਾ ਚਾਹੀਦਾ ਹੈ, ਉਹਦੇ ਉੱਤੇ ਜਿਹੜਾ ਆ ਕਿ ਅਸੀਂ ਜਿਹੜਾ ਜਲਦ ਹੀ ਕੋਈ ਆਪਾਂ ਮੀਟਿੰਗ ਕਰਕੇ ਇਸ ਦੇ ਉੱਤੇ ਵਿਚਾਰ ਕਰਾਂਗੇ, ਕਿਉਂਕਿ ਜਿਹੜਾ ਸਾਡਾ ਸਮਾਜ ਆ ਉਹ ਹਾਸ਼ੀਏ ਦੇ ਉੱਤੇ ਬੈਠਾ ਹੋਇਆ ਸਮਾਜ ਆ। ਇਹ ਹਜੇ ਚਾਹੇ ਅਸੀਂ ਅਫਸਰ ਬਣ ਜਾਈਏ, ਚਾਹੇ ਅਸੀਂ ਜਿੱਡੇ ਮਰਜ਼ੀ ਅਹੁਦੇ 'ਤੇ ਪਹੁੰਚ ਜਾਈਏ, ਪਰ ਸਾਡੇ ਸਮਾਜ ਨੂੰ ਇੱਕ ਹੋਰ ਨਜ਼ਰੀਏ ਦੇ ਨਾਲ ਪੂਰੇ ਸਮਾਜ ਵੱਲੋਂ ਵੇਖਿਆ ਜਾਂਦਾ। ਜਿਹੜਾ ਜਾਤੀ ਦਾ ਕੋਹੜ ਹੈ ਉਹ ਸਾਡੇ ਨਾਲ ਅਫਸਰ ਬਣ ਕੇ ਵੀ ਨਹੀਂ ਲੱਥਦਾ। ਇਸ ਕਰਕੇ ਲਗਭਗ ਜਿਹੜਾ ਕ੍ਰੀਮੀ ਲੇਅਰ ਦੇ ਵਿੱਚ ਆਉਣ ਲਈ ਘੱਟੋ ਘੱਟ ਸਾਡੀਆਂ ਤਿੰਨ ਪੀੜ੍ਹੀਆਂ ਨੂੰ ਤਾਂ ਇਸ ਦਾ ਰਾਖਵਾਂਕਰਨ ਲਾਭ ਮਿਲਣਾ ਹੀ ਚਾਹੀਦਾ ਆ। ਅਤੇ ਮਜ਼੍ਹਬੀ ਸਿੱਖ ਸਮਾਜ ਅਤੇ ਵਾਲਮੀਕ ਸਮਾਜ ਦੀ ਸਥਿਤੀ ਇਹ ਆ ਕਿ ਅੱਜ ਵੀ ਉਨਤਾਲੀ ਜਾਤਾਂ ਵਿੱਚੋਂ ਸਭ ਤੋਂ ਵੱਡੀ ਗਿਣਤੀਆਂ ਹੋਣ ਦੇ ਬਾਵਜੂਦ ਵੀ ਸਾਡਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਲਿਟਰੇਸੀ ਰੇਟ ਆ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਅਨੁਸਾਰ ਉਹ ਸਭ ਤੋਂ ਘੱਟ ਹੈ ਅਤੇ ਸਭ ਤੋਂ ਪਛੜੇ ਜਿਹੜੇ ਇਹ ਵਰਗ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਜਿਸ ਜਿਨ੍ਹਾਂ ਆਂਕੜਿਆਂ ਨੂੰ ਵੇਖਦੇ ਹੋਏ ਭਾਰਤ ਦੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਸਾਹਿਬ ਨੇ ਜਿਹੜਾ ਆ ਇਹ ਫੈਸਲਾ ਸਾਡੇ ਹੱਕ ਵਿੱਚ ਕੀਤਾ ਆ ਕਿ ਜਿਹੜੇ ਹਜੇ ਬੈਕਵਰਡ ਦੇ ਵਿੱਚ ਵੀ ਬੈਕਵਰਡ ਬੈਠੇ ਨੇ, ਉਹਨਾਂ ਨੂੰ ਅੱਗੇ ਲਿਆਉਣ ਵਾਸਤੇ ਉਪਵਰਗੀਕਰਨ ਜਿਹੜਾ ਆ ਉਹ ਲਾਜ਼ਮੀ ਆ। ਇਸ ਕਰਕੇ ਅਸੀਂ ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਦੇ ਐਡਵੋਕੇਟ ਜਨਰਲ ਨੇ ਬੜੀ ਬੇਬਾਕੀ ਦੇ ਨਾਲ ਇਹ ਗੱਲਾਂ, ਇਹ ਆਂਕੜੇ ਜਿਹੜੇ ਸਹੀ ਆਂਕੜੇ ਸੀ ਉਹ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਰੱਖੇ ਨੇ। ਅਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਹੜੀ ਸਮਾਜ ਦੀ ਲੜਾਈ ਆ, ਜਿਸ ਤਰ੍ਹਾਂ ਸਮਾਜ ਨੇ ਰਲ ਮਿਲ ਕੇ ਮਹਾਂਪੁਰਖਾਂ ਦੇ ਆਸ਼ੀਰਵਾਦ ਦੇ ਨਾਲ, ਮਹਾਂਪੁਰਖਾਂ ਤੋਂ ਆਗਿਆ ਲੈ ਕੇ ਜਿਸ ਤਰੀਕੇ ਨਾਲ ਲੜੀ ਆ, ਇਸੇ ਤਰ੍ਹਾਂ ਸਮਾਜ ਇਕਜੁੱਟਤਾ ਦੇ ਨਾਲ ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਇਸ ਪਛੜੇ ਹੋਏ ਸਮਾਜ ਦੀ ਜਿਹੜੀ ਲੜਾਈ ਲੜਾਈ ਲੜਦਾ ਰਹੇਗਾ। ਮੈਂ ਇੰਨੀ ਹੀ ਬੇਨਤੀ ਕਰਦੇ ਹੋਏ ਬਹੁਤ ਬਹੁਤ ਅਨੁਸੂਚਿਤ ਜਾਤੀਆਂ ਦੇ
ਅਨੁਸੂਚਿਤ ਜਾਤੀ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ, ਤੁਸੀਂ ਇਹਦੇ ਨਾਲ ਸਹਿਮਤ ਜੇ ਕਿ ਨਹੀਂ?
ਜਿਹੜੇ ਵਰਗਾਂ ਨੇ ਹਾਈ ਕੋਰਟ ਦੇ ਅੰਦਰ ਇਸ ਰੈਜ਼ਰਵੇਸ਼ਨ ਨੂੰ ਚੈਲੰਜ ਕੀਤਾ, ਜਿਹੜੇ ਵਰਗਾਂ ਨੇ ਪੰਜ ਜੱਜ ਸਾਹਿਬਾਨ ਦੇ ਬੈਂਚ ਦੇ ਉੱਤੇ ਸਾਡੇ ਸਾਹਮਣੇ ਕੇਸ ਲੜਿਆ, ਜਿਹੜੇ ਵਰਗਾਂ ਨੇ ਸੱਤ ਜੱਜ ਸਾਹਿਬਾਨ ਦੇ ਬੈਂਚ ਦੇ ਉੱਤੇ ਵੀ ਸਾਡੇ ਸਾਹਮਣੇ ਕੇਸ ਲੜਿਆ, ਤੇ ਉਹ ਬੜੀ ਅੰਡਰਸਟੂਡ ਗੱਲ ਹੈ ਕਿ ਇੱਕ ਜਿੱਤੇਗਾ ਤੇ ਇੱਕ ਹਾਰੇਗਾ। ਹੁਣ ਜਿਹੜੀ ਧਿਰ ਜਿੱਤੀ ਆ ਉਹ ਖੁਸ਼ ਆ, ਜਿਹੜੀ ਧਿਰ ਹਾਰੀ ਆ ਉਹ ਇਸ ਗੱਲ ਤੋਂ ਔਖੀ ਆ। ਸੋ ਇਸ ਕਰਕੇ ਕਿ ਇਹ ਇਹਦੇ ਉੱਤੇ ਅਸੀਂ ਕੋਈ ਵਿਰੋਧ ਨਹੀਂ ਕਰਨਾ ਚਾਹੁੰਦੇ।
ਤੁਸੀਂ ਇਹਦਾ ਵਿਰੋਧ ਕਰੋਗੇ?
ਮਾਣਯੋਗ ਸੁਪਰੀਮ ਕੋਰਟ ਨੇ ਸਾਡੇ ਹੱਕ ਦੇ ਵਿੱਚ ਇਹ ਫੈਸਲਾ ਦਿੱਤਾ।
ਨਹੀਂ, ਬੰਦ ਦਾ ਵਿਰੋਧ ਕਰੋ?
ਬੰਦ ਦਾ ਅਸੀਂ ਕੋਈ ਵਿਰੋਧ ਨਹੀਂ ਕਰਦੇ। ਜਿੰਨ ਜੇ ਇਹ ਸੁਪਰੀਮ ਕੋਰਟ ਦੇ ਕਿਸੇ ਵੀ ਫੈਸਲੇ ਉੱਤੇ ਟੀਕਾ ਟਿੱਪਣੀ ਕਰਨਾ ਉਹ ਸਾਡੇ ਵਾਸਤੇ ਜਿਹੜੀ ਚੰਗੀ ਗੱਲ ਨਹੀਂ ਆ। ਜੇ ਕਿਸੇ ਨੂੰ ਕੋਈ ਪਰੇਸ਼ਾਨੀ ਆ, ਉਹਦਾ ਜਿਹੜਾ ਸੰਵਿਧਾਨਕ ਤਰੀਕਾ ਆ, ਉਹਦਾ ਕਾਨੂੰਨਨ ਤਰੀਕਾ ਆ, ਉਹਦੇ ਉੱਤੇ ਜਦੋਂ ਅਸੀਂ ਪੰਜ ਜੱਜ ਸਾਹਿਬਾਨ ਤੋਂ ਜਿੱਤਿਆ ਉਦੋਂ ਵੀ ਤਾਂ ਰਿਵਿਊ ਕੀਤੀ ਸੀ, ਸੱਤ ਜੱਜ ਸਾਹਿਬਾਨ ਤੱਕ। ਹੁਣ ਸੱਤ ਜੱਜ ਸਾਹਿਬਾਨ ਨੇ ਫੈਸਲਾ ਦਿੱਤਾ, ਉਦੋਂ ਪੰਜ ਜ਼ੀਰੋ ਦੇ ਨਾਲ ਫੈਸਲਾ ਆਇਆ, ਹੁਣ ਛੇ ਇੱਕ ਦੇ ਨਾਲ ਫੈਸਲਾ ਆਇਆ। ਕੁੱਲ ਮਿਲਾ ਕੇ ਬਾਰਾਂ ਜੱਜ ਸਾਹਿਬਾਨ ਚੋਂ ਅੱਜ ਤੱਕ ਗਿਆਰਾਂ ਜੱਜ ਸਾਹਿਬਾਨ ਨੇ ਇਸ ਰਾਖਵੇਂਕਰਨ ਦੇ ਉੱਤੇ ਮੋਹਰ ਲਾਈ ਹੈ। ਸੋ ਜਿੱਥੇ ਮੈਜੋਰਟੀ ਦੇ ਨਾਲ ਸੁਪਰੀਮ ਕੋਰਟ ਦੇ ਅੰਦਰ ਜੱਜ ਸਾਹਿਬਾਨ ਇਸ ਰਾਖਵੇਂਕਰਨ ਨੂੰ ਸੰਵਿਧਾਨਕ ਮੰਨ ਰਹੇ ਨੇ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਵੈਰ ਵਿਰੋਧ ਕਰਨ ਵਾਲੀ ਗੱਲ ਹੈ। ਸੋ ਜਿਹੜਾ ਵਿਰੋਧ ਕਰ ਰਹੇ ਆ ਉਹ ਟੇਬਲ ਟਾਕ ਕਰਨ, ਉਹ ਸਾਡਾ ਆਪਣਾ ਸਮਾਜ ਆ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਅਨੁਸੂਚਿਤ ਜਾਤੀਆਂ 'ਚੋਂ ਪਾਇਆ ਵਾ। ਅਸੀਂ ਕਿਸੇ ਦੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ। ਅਸੀਂ ਸੁਪਰੀਮ ਕੋਰਟ ਨਹੀਂ ਗਏ, ਉਹੀ ਭਾਈਚਾਰਾ ਜਿਹੜਾ ਵਿਰੋਧ ਕਰ ਰਿਹਾ ਉਹੀ ਸਾਨੂੰ ਸੁਪਰੀਮ ਕੋਰਟ ਲੈ ਕੇ ਗਿਆ, ਲੈ ਕੇ ਵੀ ਤੇ ਉਹੀ ਗਏ ਆ। ਅਸੀਂ ਤੇ ਆਪਣੇ ਹਾਸ਼ੀਏ ਤੇ ਬੈਠੇ ਸਮਾਜ ਨੂੰ ਬਚਾ ਰਹੇ ਹਾਂ ਕਿ ਅਸੀਂ ਤੇ ਅੱਗੇ ਹੀ ਬਹੁਤ ਪਿਛੜ ਗਏ ਹਾਂ। ਸਾਡਾ ਲਿਟਰੇਸੀ ਰੇਟ ਸਭ ਤੋਂ ਘੱਟ ਹੈ, ਸਾਡੇ ਬਾਰਡਰ ਦੇ ਏਰੀਏ ਦੇ ਵਿੱਚ ਸਾਡੇ ਬੱਚਿਆਂ ਨੂੰ ਨਸ਼ੇ ਦੀ ਮਾਰ ਪੈ ਰਹੀ ਹੈ, ਸਾਡੀਆਂ ਨੌਕਰੀਆਂ ਦੇ ਵਿੱਚ ਕੋਈ ਗਿਣਤੀ ਨਹੀਂ, ਸਾਡਾ ਕੋਈ ਜੱਜ ਨਜ਼ਰ ਨਹੀਂ ਆਉਂਦਾ, ਸਾਡਾ ਕੋਈ ਡੀ ਸੀ ਐਸ ਐਸ ਪੀ ਕੋਈ ਨਜ਼ਰ ਨਹੀਂ ਆਉਂਦਾ। ਅਸੀਂ ਤੇ ਆਪਣੇ ਹਾਸ਼ੀਏ ਤੇ ਬੈਠੇ ਸਮਾਜ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਸ ਕਰਕੇ ਕਿ ਬਾਬਾ ਸਾਹਿਬ ਦੇ ਜਿਹੜੇ ਸੁਪਨੇ ਨੂੰ ਪੂਰਾ ਕਰਨ ਲਈ ਜਿੱਥੇ ਸਾਡੇ ਧੰਨ ਧੰਨ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ, ਜਿੱਥੇ ਮਹਾਂਪੁਰਖਾਂ ਕੋਲ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਸੱਤ ਜੱਜਾਂ ਦੀ ਪੀਠ ਦੇ ਉੱਤੇ ਪੰਜਾਬ ਦੇ ਵਾਲਮੀਕੀ ਤੇ ਮਜ਼੍ਹਬੀ ਸਿੱਖ ਪਿਛਲੇ ਉਣੰਜਾ ਸਾਲ ਤੋਂ ਜਿਹੜੀ ਇਹ ਲੜਾਈ ਲੜ ਰਹੇ ਸੀ, ਉਹ ਫਾਈਨਲੀ ਸੱਤ ਜੱਜਾਂ ਦੇ ਬੈਂਚ ਦੇ ਉੱਤੇ ਛੇ ਇੱਕ ਦੇ ਨਾਲ ਡਿਸਾਈਡ ਹੋਈ ਆ। ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਆਪਣੇ ਈਸ਼ਟ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਅਤੇ ਮਹਾਂਪੁਰਖਾਂ ਤੋਂ ਆਸ਼ੀਰਵਾਦ ਲੈਣ ਆਏ ਹਾਂ ਤੇ ਉਹਨਾਂ ਦਾ ਕੋਟਨ ਕੋਟ ਸ਼ੁਕਰਾਨਾ ਕਰਨ ਆਏ ਹਾਂ ਕਿ ਉਹਨਾਂ ਦੇ।
ਹਰ ਹਰ ਵਾਲਮੀਕੀ। ਅੱਜ ਦੀ ਮੀਟਿੰਗ।
ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਹੋਈ ਆ, ਦੋ ਮੁੱਦਿਆਂ ਤੇ ਹੋਈ ਆ ਕਿ ਜਿਹੜਾ ਬਾਰਾਂ ਪਰਸੈਂਟ ਦਾ ਕੇਸ ਜਿੱਤਿਆ ਵਾ, ਉਹਦੇ ਵਿੱਚ ਸਾਰੀ ਅਸੀਂ ਕੌਮ ਨੂੰ ਆਪਣੀ ਨੂੰ ਵਧਾਈ ਦਿੰਦੇ ਆ। ਤੇ ਦੂਜੇ ਨੰਬਰ ਤੇ ਜੋ ਤੀਰਥ ਦੇ ਨਾਂ ਤੇ ਜਿਹੜਾ ਜਿਹੜਾ ਵੀ ਬੰਦਾ ਇੱਥੇ ਪਾਵਨ ਵਾਲਮੀਕ ਤੀਰਥ ਦੇ ਨਾਂ ਤੇ ਠੱਗੀਆਂ ਮਾਰ ਰਿਹਾ ਵਾ, ਕਿਉਂਕਿ ਸਾਨੂੰ ਇੱਥੇ ਬਹੁਤ ਉਲਾਂਭੇ ਆ ਰਹੇ ਆ, ਅੱਗੇ ਵਾਸਤੇ ਜਿਹੜੀ ਵੀ ਅਸੀਂ ਕੋਈ ਠੱਗੀ ਵੇਖਾਂਗੇ, ਜੇ ਕੋਈ ਪਾ- ਪਾਵਨ ਵਾਲਮੀਕ ਤੀਰਥ ਦੇ ਨਾਂ ਤੇ ਕੌਮ ਨੂੰ ਗੁੰਮਰਾਹ ਕਰੇਗਾ, ਉਹ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਏਗੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕਾਰਵਾਈ ਤੇ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਸਾਢੇ ਬਾਰਾਂ ਪਰਸੈਂਟ ਕੇਸ ਜੋ ਲੱਗਾ ਹੈ ਸਾਡੇ ਸਮਾਜ ਦੇ ਹੱਕ ਵਾਸਤੇ, ਉਹ ਸਾਡੀ ਕੌਮ ਕੌਮ ਦੇ ਯੋਧਿਆਂ ਨੇ ਜਿੱਤ ਲਿਆ ਹੈ। ਇਸ ਲਈ ਅਸੀਂ ਸਾਰੀ ਕੌਮ ਨੂੰ ਉਸ ਚੀਜ਼ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਗੁਰੂ ਮਹਾਰਾਜ ਇਹਨਾਂ 'ਤੇ ਇੱਦਾਂ ਹੀ ਕਿਰਪਾ ਬਣਾਈ ਰੱਖੇ, ਗਾਂਹ ਵੀ ਜੋ ਸਮਾਜ ਦੇ ਧਰਮ ਦੇ ਕੰਮ ਹੋਣਗੇ, ਅੱਗੇ ਚੱਲ ਕੇ ਇਹ ਉਸ ਵਿੱਚ ਸਹਿਯੋਗ ਦੇਣਗੇ, ਅਸੀਂ ਵੀ ਇਹਨਾਂ ਦੇ ਨਾਲ ਚੱਲਾਂਗੇ। ਦੂਸਰੀ ਗੱਲ ਹੈ ਵੀ ਜਿਹੜੇ ਤੀਰਥ ਦੇ ਨਾਂ 'ਤੇ ਠੱਗੀਆਂ ਮਾਰਦੇ ਆ, ਤੀਰਥ ਦੇ ਨਾਂ 'ਤੇ ਦੇਖੋ, ਇੱਕ ਪਾਸੇ ਤੇ ਬਾਬਾ ਜੀ ਮਲਕੀਤ ਨਾਥ ਜੀ ਹਨ ਧੂਣਾ ਸਾਹਿਬ 'ਤੇ, ਉੱਧਰੋਂ ਦਾਸ ਸੇਵਾ ਗੁਰੂ ਗਿਆਨਨਾਥ ਮਹਾਰਾਜ ਦੇ ਆਸ਼ਰਮ ਤੋਂ ਨਿਭਾ ਰਹੇ ਨੇ, ਤੇ ਜੋ ਸਰਕਾਰ ਵੱਲੋਂ ਦਰਬਾਰ ਬਣਾਇਆ ਗਿਆ ਹੈ ਉਹਦੇ ਵਿੱਚ ਸ਼ਰੈਣ ਬੋਰਡ ਬਣਿਆ ਹੈ, ਉਹ ਸੇਵਾ ਨਿਭਾ ਰਹੇ ਨੇ। ਬਾਕੀ ਜਿਹੜੀਆਂ ਕਮੇਟੀਆਂ ਜਾਂ ਸੰਤ ਮਹਾਂਪੁਰਸ਼ ਤੀਰਥ ਦਾ ਨਾਂ ਲੈ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ, ਇਹ ਗਲਤ ਹੈ ਤੇ ਉਹਨਾਂ ਨੂੰ ਚੇਤਾਵਨੀ ਹੈ ਇਸ ਤਰ੍ਹਾਂ ਦਾ ਕੰਮ ਨਾ ਕਰਨ। ਜੇ ਆਪਣੇ ਘਰਾਂ ਦੇ ਵਿੱਚ ਸੰਗਠਨ ਬਣਾਏ ਆ, ਕਮੇਟੀਆਂ ਬਣਾਈਆਂ, ਤਾਂ ਉੱਥੋਂ ਦਾ ਨਾਂ ਲੈ ਕੇ ਚੱਲਣ। ਜੈ ਗੁਰੂ ਵਾਲਮੀਕ ਭਗਵਾਨ ਦੀ, ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।